ਪੈਟਰੋਲ ਦੀ ਕਿੱਲਤ ਤੋਂ ਬਾਅਦ ਹੁਣ ਹੁਸ਼ਿਆਰਪੁਰ ਵਾਸੀ ਤਰਸਣਗੇ ਪਾਣੀ ਨੂੰ। ਕੀ ਹੈ ਪੂਰਾ ਮਾਮਲਾ? ਅੱਜ ਨਗਰ ਨਿਗਮ ਦਫ਼ਤਰ ਦੇ ਬਾਹਰ ਟਿਊਬਵੈੱਲ ਆਪਰੇਟਰ ਅਤੇ ਸਫਾਈ ਯੂਨੀਅਨ ਵੱਲੋਂ ਦਿੱਤਾ ਗਿਆ ਧਰਨਾ। ਉਹਨਾਂ ਦੀਆਂ ਮੰਗਾਂ ਹਨ ਕਿ ਬਾਇਓਮੈਟ੍ਰਿਕ ਮਸ਼ੀਨ ਅਤੇ ਟਿਊਬਵੈੱਲਾਂ ਦੇ ਉੱਤੇ ਟਾਈਮਰ ਜੋ ਲਗਾਏ ਗਏ ਹਨ, ਉਹ ਜਲਦ ਹਟਾਏ ਜਾਣ। ਦੇਖੋ ਪੂਰੀ ਖਬਰ।
ਉਧਰ ਚਲ ਗਏ ਸੀ, ਅਸੀਂ ਇੱਧਰ ਚਲ ਗਏ ਸੀਗੇ। ਇਹ ਤਾਂ ਹਾਜ਼ਰੀ ਬਾਇਓਮੈਟ੍ਰਿਕ ਮਸ਼ੀਨ ਲੱਗਣ ਦੇ ਨਾਲ ਸਾਡੀ ਰਿਸ਼ਤੇਦਾਰੀ ਜਾਂ ਭਾਈਬੰਦੀ ਵੀ ਖਤਮ ਹੁੰਦੀ ਆ। ਅਸੀਂ ਮੈਡਮ ਜੀ ਨੂੰ ਇਹ ਬੇਨਤੀ ਕਰਦੇ ਆ ਵੀ ਸਾਡੇ ਤੇ ਮਸ਼ੀਨ ਤਾਂ ਲਗਾਤੀ ਆ, ਪਹਿਲਾਂ ਸਰ ਜੇ ਅਸੀਂ ਕੋਈ ਕੰਮ ਕਹੀਏ ਤੇ ਸਾਡਾ ਮੈਡਮ ਜੀ ਆ, ਸਾਡਾ ਇੱਥੇ ਪੈਸੇ ਘੱਟ ਵਾ ਜਾਂ ਹਾਊਸ ਰੈਂਟ ਸਾਡਾ ਘੱਟ ਵਾ, ਜਲੰਧਰ ਜ਼ਿਆਦਾ ਵਾ, ਲੁਧਿਆਣੇ ਜ਼ਿਆਦਾ ਕਾਰਪੋਰੇਸ਼ਨ 'ਚ। ਦਾ ਕੰਮ ਵੀ ਬੰਦ ਕਰਨਾ ਪਵੇਗਾ। ਅਸੀਂ ਜਲਦ ਤੋਂ ਜਲਦ ਜੇਕਰ ਮਸ਼ੀਨਾਂ ਨਾ ਦਿੱਤੀਆਂ ਤਾਂ ਅਸੀਂ ਮਜਬੂਰ ਹੋਵਾਂਗੇ ਕੰਮ ਬੰਦ ਕਰਨ ਦਾ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਵੀਆਈਪੀ ਡਿਊਟੀ ਲੱਗਦੀ ਆ, ਸਫਾਈ ਸੇਵਕ ਵੀ ਲੱਗਦੇ ਆ, ਫੀਲਡ 'ਚੋਂ ਹੋਰ ਬੰਦੇ ਵੀ ਲੱਗਦੇ ਆ, ਆਊਟਸੋਰਸ ਮੁਲਾਜ਼ਮਾਂ ਦੀਆਂ ਵੀ ਲੱਗਦੀਆਂ, ਜਾਂ ਹੋਰ ਵੀ ਜਿੰਨੇ ਵੀ ਮੁਲਾਜ਼ਮ ਹੈਗੇ ਆ ਸਾਡੀਆਂ ਬ੍ਰਾਂਚਾਂ, ਉਹਨਾਂ 'ਚ ਵੀ ਡਿਊਟੀਆਂ ਲੱਗਦੀਆਂ। ਜਦੋਂ ਵੀਆਈਪੀ ਡਿਊਟੀ ਲੱਗਦੀ, ਕਿਆ ਉਸ ਵੇਲੇ ਟਾਈਮ ਮਸ਼ੀਨ ਕੰਮ ਨਹੀਂ ਕਰੂਗੀ? ਉਦੋਂ ਬਾਇਓਮੈਟ੍ਰਿਕ ਕਿੱਥੇ ਜਾਊਗੀ? ਉਦੋਂ ਉਹਦੀ ਹਾਜ਼ਰੀ ਕਿੱਦਾਂ ਲੱਗੂਗੀ? ਜੇ ਉਸ ਵੇਲੇ ਲੱਗ ਸਕਦੀ ਆ ਤਾਂ ਨਾਰਮਲ ਕਿਉਂ ਨਹੀਂ ਲੱਗ ਸਕਦੀ? ਇੱਕ ਹੋਰ ਗੱਲ ਵੀ ਮੰਨ ਲਓ ਸਰਕਾਰੀ ਮੁਲਾਜ਼ਮ ਨੂੰ ਕੁਝ ਛੁੱਟੀਆਂ ਸਾਲ ਦੀਆਂ ਜਿਹੜੀਆਂ ਮਿਲਦੀਆਂ ਵਾ, ਅਗਰ ਉਹ ਬਾਇਓਮੈਟ੍ਰਿਕ ਮਸ਼ੀਨ ਦੇ ਨਾਲ ਆਪਣੀ ਹਰ ਛੁੱਟੀ ਐਪਲੀਕੇਸ਼ਨ ਦੇ ਕੇ ਲਈ ਜਾਊਗਾ, ਉਹਦੀਆਂ ਸਾਲ ਦੀਆਂ ਤਾਂ ਛੁੱਟੀਆਂ ਖਤਮ ਹੋ ਜਾਣਗੀਆਂ। ਪੱਕੇ ਮੁਲਾਜ਼ਮਾਂ ਨੂੰ ਕਿੱਡਾ ਵੱਡਾ ਲਾਸ ਹੋ ਜਾਣਾ ਉਹ ਛੁੱਟੀਆਂ ਦਾ, ਜਿਹੜੀਆਂ ਐਂਡ ਤੇ ਜਾ ਕੇ ਫਾਇਦਾ ਹੁੰਦਾ ਉਹਨਾਂ ਨੂੰ। ਔਰ ਜਿੰਨੇ ਇਨਸੋਰਸ ਮੁਲਾਜ਼ਮ ਸਫਾਈ ਸੇਵਕ ਹੈਗੇ ਆ, ਸੀਵਰਮੈਨ ਹੈਗੇ ਆ, ਉਹਨਾਂ ਨੂੰ ਕਹਿੰਦੇ ਛੁੱਟੀਆਂ ਹੀ ਕੋਈ ਨਹੀਂ ਹੈਗੀਆਂ।
ਮੈਂ ਫਿਰ ਦੱਸਦਾ ਤੁਹਾਨੂੰ।
ਦੱਸੋ ਏਦਾਂ ਦਾ ਔਰ
ਦੇ ਵਿੱਚ ਸਾਡੇ
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਕਮਿਸ਼ਨਰ ਆਫਿਸ ਦੇ ਸਾਹਮਣੇ, ਕੀ ਮਾਮਲਾ ਹੈ ਜੀ?
ਇਹ ਮਾਮਲਾ ਜੀ ਬਾਇਓਮੈਟ੍ਰਿਕ ਮਸ਼ੀਨਾਂ ਲਾਤੀਆਂ ਗਈਆਂ ਸਫਾਈ ਸੇਵਕਾਂ ਦੇ ਫੀਲਡ 'ਚ, ਕਿਤੇ ਵੀ ਕਾਰਪੋਰੇਸ਼ਨ 'ਚ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਜਿੱਥੇ ਵੀ ਪੰਜਾਬ ਦੇ ਵਿੱਚ ਕਾਰਪੋਰੇਸ਼ਨਾਂ ਹੈਗੀਆਂ, ਮੈਂ ਕਿਤੇ ਵੀ ਬਾਇਓਮੈਟ੍ਰਿਕ ਮਸ਼ੀਨਾਂ ਫੀਲਡ ਤੇ ਕਦੀ ਵੀ ਨਹੀਂ ਲੱਗੀਆਂ। ਸਫਾਈ ਸੇਵਕ ਸੀਵਰਮੈਨਾਂ ਤੇ, ਡਰਾਈਵਰਾਂ ਤੇ ਇਹਨਾਂ ਨੇ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਕਾਰਪੋਰੇਸ਼ਨ ਤੇ ਥੋਪ ਦਿੱਤੀਆਂ ਹੈ ਸਫਾਈ ਸੇਵਕਾਂ ਸੀਵਰਮੈਨਾਂ ਤੇ ਬਾਇਓਮੈਟ੍ਰਿਕ ਮਸ਼ੀਨਾਂ। ਤੇ ਅਸੀਂ ਹੁਸ਼ਿਆਰਪੁਰ ਦੀ ਜਿਹੜੀ ਕਾਰਪੋਰੇਸ਼ਨ ਵਾ, ਇਹ ਡੀ ਕਲਾਸ 'ਚ ਆਉਂਦੀ ਆ। ਜਿਹੜੀ ਏ ਕਲਾਸਾਂ ਹੈਗੀਆਂ ਵੱਡੀਆਂ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਇਹਨਾਂ 'ਚ ਕਿਸੇ ਵੀ ਏ ਕਲਾਸ ਕਾਰਪੋਰੇਸ਼ਨ 'ਚ, ਬਠਿੰਡਾ, ਮੋਗਾ, ਇਹਨਾਂ 'ਚ ਕਿਸੇ ਵੀ ਕਾਰਪੋਰੇਸ਼ਨ 'ਚ ਬਾਇਓਮੈਟ੍ਰਿਕ ਮਸ਼ੀਨਾਂ ਨਹੀਂ ਸਫਾਈ ਸੇਵਕ ਸੀਵਰਮੈਨਾਂ ਤੇ ਲੱਗੀਆਂ। ਅਸੀਂ ਇਹਨਾਂ ਨੂੰ ਇਹ ਮੰਗ ਕਰਦੇ ਹਾਂ, ਇਸ ਕਰਕੇ ਇਕੱਠੇ ਹੋਏ ਹਾਂ ਆਪਾਂ, ਬਾਇਓਮੈਟ੍ਰਿਕ ਮਸ਼ੀਨਾਂ ਲਾਈਆਂ ਜਾਣ।
ਇਹ ਟਿਊਬਵੈੱਲ ਆਪਰੇਟਰ ਵੀ ਬੈਠੇ ਹੋਏ ਆ ਜੀ ਧਰਨੇ।
ਟਿਊਬਵੈੱਲ ਆਪਰੇਟਰਾਂ ਤੇ ਵੀ ਨਾ 25 25, 30 30 ਸਾਲ ਹੋ ਗਏ ਵਿਚਾਰਿਆਂ ਨੂੰ ਕੰਮ ਕਰਦਿਆਂ ਨੂੰ। ਹੁਣ ਇਹਨਾਂ ਦੇ ਟਾਈਮਰ ਲੱਗ ਗਿਆ ਵਾ। ਜੇ ਉਹਨਾਂ ਦਾ ਟਾਈਮਰ ਲੱਗ ਗਿਆ, ਟਾਈਮਰ ਸੈੱਟ ਕਰ ਦਿੱਤਾ, ਤੇ ਉਹ ਜਿਹੜੇ ਇੰਨੀ ਦੇਰ ਦੇ ਕੰਮ ਕਰਦੇ, ਕਾਰਪੋਰੇਸ਼ਨ ਟਾਈਮ ਦਿੱਤਾ, ਸਮਾਂ ਦਿੱਤਾ, ਉਹ ਕਿੱਥੇ ਜਾਣਗੇ?
ਠੀਕ ਹੈ ਜੀ। ਜੇ ਹੁਣ ਮੰਗਾਂ ਨਹੀਂ ਮੰਨਿਆ ਜਾ ਰਹੀਆਂ ਤਾਂ ਕੀ ਅੱਗੇ ਹੋਏਗੀ ਰਣਨੀਤੀ?
ਜੇਕਰ ਆਪਾਂ ਇਹਨਾਂ ਨੂੰ ਟਾਈਮ ਦਿੱਤਾ 3 ਦਿਨ ਦਾ, ਜੇਕਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸਾਨੂੰ ਹੜਤਾਲ ਕਰਨ ਲਈ ਮਜਬੂਰ ਹੋਵਾਂਗੇ।
ਠੀਕ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਕਮਿਸ਼ਨਰ ਆਫਿਸ ਦੇ ਸਾਹਮਣੇ, ਕੀ?
ਸਰ, ਇਹ ਧਰਨਾ ਇੱਦਾਂ ਵਾ ਕਿ ਸਾਡੇ ਨਾ ਸਾਥੀ ਜਿਹੜੇ ਹੈਗੇ ਟਿਊਬਵੈੱਲ ਆਪਰੇਟਰ, ਕੋਈ 20-25 ਸਾਲ ਤੋਂ ਕੰਮ ਕਰ ਰਹੇ ਆ ਕਾਰਪੋਰੇਸ਼ਨ ਦੇ ਵਿੱਚ, ਆਊਟਸੋਰਸ ਦੇ ਵਿੱਚ, ਠੇਕੇਦਾਰੀ 'ਚ, ਜਿਨ੍ਹਾਂ ਨੇ ਆਪਣੇ 25-25 ਸਾਲ ਲਾਈਫ ਦੇ ਕਾਰਪੋਰੇਸ਼ਨ ਨੂੰ ਦੇ ਦਿੱਤੇ। ਇਹਨਾਂ ਨੇ ਅੱਜ 3 ਦਿਨ ਪਹਿਲਾਂ ਦੋ ਮੋਟਰਾਂ ਤੇ ਇਹਨਾਂ ਨੇ ਟਾਈਮਰ ਮਸ਼ੀਨਾਂ ਲਗਾਤੀਆਂ। ਟਾਈਮਰ ਮਸ਼ੀਨ ਲਗਾਉਣ ਦਾ ਮਤਲਬ ਇਹ ਹੈ ਕਿ ਮੋਟਰ ਦੇ ਉੱਪਰ ਬੰਦੇ ਦੀ ਜ਼ਰੂਰਤ ਨਹੀਂ ਹੈਗੀ। ਉਸ ਮੋਟਰ ਤੋਂ, ਇੱਕ ਮੋਟਰ ਤੇ ਦੋ ਬੰਦੇ ਕੰਮ ਕਰਦੇ ਆ, ਸਵੇਰੇ ਵਾਲੇ ਦੀ ਹੋਰ ਡਿਊਟੀ, ਸ਼ਾਮ ਵਾਲੇ ਦੀ ਹੋਰ ਡਿਊਟੀ। ਮਤਲਬ ਦੋ ਘਰ ਬਰਬਾਦ ਕਰਨ ਦੇ ਇਹਨਾਂ ਨੇ ਤਰੀਕਾ ਲੱਭ ਲਿਆ। ਇਹਨਾਂ ਨੇ ਉਹਨਾਂ ਨੂੰ ਉਹ ਟਾਈਮਰ ਮਸ਼ੀਨ ਲੱਗਣ ਦੇ ਨਾਲ ਉਹ ਬੰਦੇ ਫ੍ਰੀ ਹੋ ਜਾਂਦੇ ਆ, ਲੇਕਿਨ ਹਾਲੇ ਕਾਰਪੋਰੇਸ਼ਨ ਨੇ ਉਹਨਾਂ ਨੂੰ ਕੋਈ ਮੈਸੇਜ ਨਹੀਂ ਦਿੱਤਾ ਵੀ ਤੁਸੀਂ ਫ੍ਰੀ ਆ, ਤੁਹਾਨੂੰ ਕਿੱਧਰ ਨੂੰ ਭੇਜਣਾ, ਕੁਛ ਨਹੀਂ ਦੱਸਿਆ। ਉਹ ਬੰਦਿਆਂ ਦੇ 2 ਦਿਨ ਹੋ ਗਏ ਮਸ਼ੀਨਾਂ ਲੱਗੀਆਂ, ਕੁਛ ਨਹੀਂ, ਵਿਹਲੇ ਤਨਖਾਹ ਨਹੀਂ ਸਾਨੂੰ ਖਿਲਾਉਣ ਲੱਗੇ। ਇਹਨਾਂ ਨੇ ਇਹ ਕਹਿਣਾ ਵੀ ਤੁਹਾਨੂੰ ਇੱਦਾਂ ਕਰਦੇ ਆ, ਅਸੀਂ ਤੁਹਾਨੂੰ ਤਹਿ ਬਜ਼ਾਰੀ 'ਚ ਪਾ ਦਿੰਦੇ ਆ, ਤੁਹਾਨੂੰ ਡੰਪਿੰਗ ਗਰਾਊਂਡ ਤੇ ਭੇਜ ਦਿੰਦੇ ਆ, ਤੁਹਾਨੂੰ ਸੀਵਰਮੈਨਾਂ 'ਚ ਪਾ ਦਿੰਦੇ ਆ, ਤੁਹਾਨੂੰ ਮਾਲੀਆਂ 'ਚ ਪਾ ਦਿੰਦੇ ਆ। ਅਸੀਂ ਇਹ ਕੰਮ ਨਹੀਂ ਕਰਨਾ ਹੈਗਾ। ਅਸੀਂ ਜਿੱਥੇ ਲੱਗੇ ਸੀਗੇ, ਚਾਹੇ ਅਸੀਂ ਜਿੱਦਾਂ ਮਰਜ਼ੀ ਆ, ਅਸੀਂ ਇੰਨੇ ਸਾਲਾਂ ਤੋਂ ਉੱਥੇ ਕੰਮ ਕਰਦੇ, ਅਸੀਂ ਉੱਥੇ ਹੀ ਕੰਮ ਕਰਾਂਗੇ, ਅਸੀਂ ਹੋਰ ਕਿਤੇ ਨਹੀਂ ਕੰਮ ਕਰਨਾ। ਇਸ ਕਰਕੇ ਸਾਡੀ ਜਿਹੜੀ ਬੇਨਤੀ ਆ ਕਾਰਪੋਰੇਸ਼ਨ ਨਗਰ ਨਿਗਮ ਨੂੰ ਕਿ ਜਿਹੜਾ ਸਾਡਾ ਫੈਸਲਾ ਟਾਈਮਰ ਵਾਲਾ ਉਹ ਵਾਪਸ ਲਿਆ ਜਾਵੇ। ਦੂਸਰੀ ਗੱਲ ਵੀ ਜਿਹੜੀਆਂ ਬਾਇਓਮੈਟ੍ਰਿਕ ਮਸ਼ੀਨਾਂ ਸਫਾਈ ਮੁਲਾਜ਼ਮਾਂ ਤੇ ਲਾਈਆਂ ਸੀਗੀਆਂ, ਉਹਦੇ ਲਈ ਅਸੀਂ ਪਹਿਲਾਂ ਵੀ ਮੈਡਮ ਨੂੰ ਮਿਲ ਚੁੱਕੇ ਆ। ਇਹਨਾਂ ਨੇ ਕਿਹਾ ਸੀ ਵੀ ਸਾਨੂੰ ਅਸੀਂ ਰਸਤਾ ਲੱਭ ਲਵਾਂਗੇ, ਪਰ ਹਾਲੇ ਤੱਕ ਕੋਈ ਹੱਲ ਨਹੀਂ ਕੀਤਾ। ਇਸ ਕਰਕੇ ਅਸੀਂ ਇਹ ਜਿਹੜਾ ਅੱਜ ਪ੍ਰੋਟੈਸਟ ਸ਼ੁਰੂ ਕੀਤਾ ਵਾ, ਅਗਰ ਇਹ ਸਾਡੀ ਮੰਗ ਮੰਨ ਲੈਂਦੇ ਆ ਤਾਂ ਠੀਕ ਆ, ਨਹੀਂ ਤਾਂ ਫਿਰ ਜੋ ਫੈਸਲਾ ਹੋਊਗਾ ਜਨਤਾ ਦਾ, ਜਨਤਾ ਬੈਠੀ ਆ, ਦੇਖੀ ਜਾਊਗੀ ਫਿਰ। ਧੰਨਵਾਦ।